ਇੱਥੇ ਤੁਹਾਨੂੰ ਇਹ ਵੀ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਹੈ ਜਿਹੜੀ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਪਰੰਤੂ ਜਿਹੜੇ ਨੌਜਵਾਨ ਆਪਣੇ ਪੱਧਰ ਤੇ ਜਿਹੜੀ ਕੋਸ਼ਿਸ਼ ਕਰ ਰਹੇ ਆ ਨਸ਼ਿਆਂ ਨੂੰ ਜਿਹੜਾ ਭਜਾਉਣ ਦੇ ਲਈ, ਪਿੰਡ-ਪਿੰਡ ਜਿਹੜੇ ਉਹ ਨੌਜਵਾਨ ਜਾਗ ਚੁੱਕੇ ਹਨ। ਅਸੀਂ ਫਿਰੋਜ਼ਪੁਰ ਦੇ ਐਮਐਲਏ ਨੂੰ ਵੀ ਅਪੀਲ ਕਰਾਂਗੇ ਕਿ ਉਹ ਆਪਦੇ ਪੱਧਰ ਤੇ ਵੀ ਇਹਨਾਂ ਨੌਜਵਾਨਾਂ ਦੀ ਜਿਹੜੀ ਹੈ ਸਹਾਇਤਾ ਕਰਨ। ਸਰਕਾਰੀ ਦਰਬਾਰੇ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਹਨ, ਉਹ ਵੀ ਜਿਹੜੀਆਂ ਪਿੰਡ-ਪਿੰਡ ਦਿੱਤੀਆਂ ਜਾਣ। ਇਹੋ ਜਿਹੇ ਉੱਦਮੀ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾਏ ਤਾਂ ਕਿ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਜਿਹੜਾ ਏ ਖਤਮ ਕੀਤਾ ਜਾ ਸਕੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਦੇ ਪਿੰਡ ਸ਼ਕੂਰ ਦੀਆਂ, ਜਿੱਥੇ ਕਿ ਦਿਨ ਚੜ੍ਹਦੇ ਸਾਰ ਹੀ ਸੂਰਜ ਜਿਹੜਾ ਹਜੇ ਚੜ੍ਹਿਆ ਹੀ ਹੈ ਤੇ ਜਿਹੜੇ ਨੌਜਵਾਨ ਹੈ ਉਹ ਗਰਾਊਂਡ ਦੇ ਵਿੱਚ ਆਪਣੀ ਮਿਹਨਤ ਲਾ ਰਹੇ ਹਨ। ਹਰ ਪਿੰਡਾਂ ਦੇ ਜਿਹੜੇ ਸਰਪੰਚ ਹਨ, ਮੋਹਤਬਰ ਬੰਦੇ ਹਨ, ਪੰਚਾਇਤਾਂ ਹਨ, ਉਹਨਾਂ ਨੂੰ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਉਪਰਾਲੇ ਕਰਨੇ ਪੈਣਗੇ ਤਾਂ ਹੀ ਜਿਹੜਾ ਇਹ ਸਿਉਂਕ ਵਰਗਾ ਰੋਗ ਜਿਹੜਾ ਲੱਗ ਚੁੱਕਿਆ ਹੈ ਪੰਜਾਬ ਨੂੰ ਨਸ਼ੇ ਦਾ, ਉਹ ਤਾਂ ਹੀ ਜਿਹੜਾ ਦੂਰ ਹੋ ਸਕੇਗਾ।